ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੌਸਲਾ ਅਫਜ਼ਾਈ ਬਣੀ ਰਹੇ। ਮੈਂ ਤੁਹਾਡੇ ਨਾਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹਾਦਤ ਸੰਬੰਧੀ ਕਾਫੀ ਪਿਛਲੇ ਸਮੇਂ ਤੋਂ ਵਿਚਾਰ ਕਰ ਰਿਹਾ ਸੀ, ਲੇਕਿਨ 2 ਕੁ ਮਹੀਨੇ ਤੋਂ ਲੈ ਕੇ ਮੈਂ ਇਹ ਸੇਵਾ ਨਹੀਂ ਕਰ ਸਕਿਆ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅਨੰਨ ਸਿੱਖ ਭਾਈ ਜੈਤਾ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ, ਉਹਨਾਂ ਦੇ ਜਨਮ ਦਿਨ ਅਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਕਰਕੇ ਨਗਰ ਕੀਰਤਨ ਲੈ ਕੇ ਜਾਣਾ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ। ਇਸ ਕਰਕੇ ਮੈਂ ਇਹ ਸੇਵਾ ਕਰਨ ਤੋਂ ਥੋੜ੍ਹਾ ਸਮਾਂ ਅਸਮਰੱਥ ਰਿਹਾ, ਉਸ ਗੱਲ ਦੀ ਮੈਂ ਖਿਮਾ ਚਾਹੁੰਦਾ। ਸੋ ਹੁਣ ਬੇਨਤੀ ਹੈ, ਆਪਾਂ ਇਤਿਹਾਸ ਸਰਵਣ ਕਰ ਰਹੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਇਤਿਹਾਸ ਦੀ ਵਿਚਾਰ ਆਪਾਂ ਨੇ ਇੱਥੋਂ ਤੱਕ ਸਰਵਣ ਕੀਤੀ ਹੈ ਕਿ ਸਤਿਗੁਰੂ ਧਮਤਾਨ ਦੀ ਧਰਤੀ ਦੇ ਉੱਪਰ ਪਹੁੰਚੇ ਔਰ ਇੱਥੇ ਜਿਹੜੇ ਜਾਟ ਲੋਕ ਸਨ ਉਹ ਪਸ਼ੂਆਂ ਦੇ ਉੱਪਰ ਬੜਾ ਜ਼ੁਲਮ ਕਰਦੇ ਸੀ। ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਇਆ ਕਿ ਭਾਈ ਜਿਹੜੇ ਇਹ ਪਸ਼ੂ ਨੇ ਇਹ ਵੀ ਪਰਮਾਤਮਾ ਦੇ ਜੀਵ ਨੇ, ਇਸ ਕਰਕੇ ਇਹਨਾਂ ਦੇ ਉੱਪਰ ਤਸ਼ੱਦਦ ਕਰਨਾ ਚੰਗੀ ਗੱਲ ਨਹੀਂ ਹੈ। ਸੋ ਇੱਥੇ ਹੀ ਸਤਿਗੁਰੂ ਪਾਤਸ਼ਾਹ ਜੀ ਵਿਸ਼ਰਾਮ ਕਰ ਰਹੇ ਨੇ। ਬੜਾ ਲੰਬਾ ਸਮਾਂ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਪਰ ਗੁਜ਼ਾਰਿਆ। ਇੱਥੇ ਸਵੇਰੇ ਸ਼ਾਮ ਦੀਵਾਨ ਵੀ ਸਜਦੇ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੀਆਂ ਸੰਗਤਾਂ ਗੁਰੂ ਨਾਨਕ ਦੇ ਘਰ ਦੇ ਨਾਲ ਪਿਆਰ ਕਰਨ ਵਾਲੀਆਂ ਨੇ, ਉਹ ਸਤਿਗੁਰੂ ਪਾਤਸ਼ਾਹ ਜੀ ਦੇ ਦੀਦਾਰ ਕਰਨ ਵਾਸਤੇ ਆਉਂਦੀਆਂ ਨੇ। ਅਨੇਕਾਂ ਪ੍ਰਕਾਰ ਦੀਆਂ ਕੀਮਤੀ ਜਿਹੜੀਆਂ ਭੇਟਾਵਾਂ ਨੇ ਉਹ ਵੀ ਲਿਆ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਪਿਤ ਕਰਦੀਆਂ ਨੇ। ਤੇ ਗੁਰਮੁਖੋ, ਇੱਥੇ ਹੀ ਇੱਕ ਭਾਈ ਮੇਹਾ ਨਾਮ ਦਾ ਸਿੱਖ, ਜਿਸ ਦਾ ਪਹਿਲਾ ਨਾਮ ਭਾਈ ਸੋਹਣਾ ਹੈ, ਔਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਉਸ ਦੀ ਸੇਵਾ ਭਾਵਨਾ ਤੋਂ ਪ੍ਰਸੰਨ ਹੋ ਕੇ ਉਹਨੂੰ ਮੇਹੇ ਦਾ ਨਾਮ ਦੇ ਦਿੱਤਾ, ਕਿਉਂਕਿ ਭਾਈ ਮੇਹਾ ਸੀ ਜਿਹੜਾ ਉਹ ਜਲ ਢੋਣ ਦੀ ਸੇਵਾ ਕਰਦਾ ਸੀ। ਜਲ ਭਾਵੇਂ ਛਕਣ ਵਾਸਤੇ ਲੋੜ ਸੀ, ਭਾਵੇਂ ਸਿੱਖਾਂ ਦੇ ਇਸ਼ਨਾਨ ਕਰਾਉਣ ਵਾਸਤੇ ਲੋੜ ਸੀ, ਤੇ ਭਾਵੇਂ ਰੇਤੀਲੀ ਧਰਤੀ ਨੂੰ ਦਾ ਜਿਹੜਾ ਰੇਤਾ ਦੱਬਣ ਵਾਸਤੇ, ਪਾਣੀ ਦਾ ਛਿੜਕਾਅ ਕਰਨ ਵਾਸਤੇ ਪਾਣੀ ਦੀ ਲੋੜ ਸੀ, ਉਹ ਸਾਰੀਆਂ ਲੋੜਾਂ ਭਾਈ ਮੇਹਾ ਪੂਰੀਆਂ ਕਰਦਾ ਸੀ। ਭਾਈ ਮੇਹੇ ਦੇ ਅੰਦਰ ਬੜੀ ਭਾਵਨਾ ਸੀ। ਭਾਵਨਾ ਦੇ ਵੱਸ ਹੋ ਕੇ ਉਹ ਦਿਨ ਰਾਤ ਬਸ ਇਸੇ ਸੇਵਾ ਦੇ ਵਿੱਚ ਲੱਗਾ ਰਹਿੰਦਾ, ਕਿਉਂਕਿ ਅੱਜ ਵਾਲੇ ਤੇ ਪਾਣੀ ਦੇ ਸੋਮੇ ਨਹੀਂ ਸਨ, ਕੋਈ ਮੋਟਰਾਂ ਆਦਿਕ ਨਹੀਂ ਸੀ, ਕੋਈ ਖੂਹ ਵੀ ਬਹੁਤ ਜ਼ਿਆਦਾ ਨਹੀਂ ਸਨ, ਬੜੀ ਦੂਰੋਂ ਦੂਰੋਂ ਜਲ ਲੈ ਕੇ ਆਉਣਾ ਪੈਂਦਾ ਸੀ। ਤੇ ਭਾਈ ਮੇਹਾ ਬੜੀ ਦੂਰੋਂ ਜਲ ਲੈ ਕੇ ਆਉਂਦਾ, ਦਿਨ ਰਾਤ ਬਸ ਇਸੇ ਸੇਵਾ ਦੇ ਵਿੱਚ ਲੱਗਾ ਰਹਿੰਦਾ। ਸਤਿਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਇੱਛਾ ਉਹਦੇ ਮਨ ਵਿੱਚ 24 ਘੰਟੇ ਬਣੀ ਰਹਿੰਦੀ ਸੀ। ਭਾਈ ਮੇਹਾ ਇੱਕ ਦਿਨ ਇੱਕ ਬ੍ਰਿਛ ਦੇ ਥੱਲੇ ਬੈਠਾ ਹੈ, ਥੋੜ੍ਹਾ ਸਮਾਂ ਆਰਾਮ ਕਰਨ ਲਈ ਬੈਠ ਗਿਆ। ਸਿਰ ਦੇ ਵਿੱਚ ਖਾਜ ਹੋਈ ਹੈ, ਖੁਜਲੀ ਹੋਈ ਹੈ ਤੇ ਭਾਈ ਸਾਹਿਬ ਨੇ ਆਪਣਾ ਦਸਤਾਰਾ ਲਾਹਿਆ। ਸੀਸ ਦੇ ਵਿੱਚ ਗਾਗਰ ਦੇ ਨਾਲ ਜਿਹੜਾ ਸੀ ਇੱਕ ਜ਼ਖਮ ਹੋ ਚੁੱਕਿਆ ਸੀ, ਜ਼ਖਮ ਹੋਇਆ ਸੀ ਤੇ ਉਹਦੇ ਵਿੱਚ ਕਿਰਮ ਪੈ ਚੁੱਕੇ ਸਨ, ਕੀੜੇ ਪੈ ਚੁੱਕੇ ਸੀ। ਭਾਈ ਮੇਹੇ ਨੇ ਜਦੋਂ ਉਹ ਕੱਪੜਾ ਆਪਣੇ ਸਿਰ ਤੋਂ ਉਤਾਰਿਆ ਤੇ ਉਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਕਿਰਮ ਸੀ ਨਾ, ਉਹ ਧਰਤੀ 'ਤੇ ਡਿੱਗ ਪਏ। ਜਦ ਧਰਤੀ 'ਤੇ ਡਿੱਗੇ, ਤੜਫਣ ਲੱਗੇ। ਭਾਈ ਮੇਹੇ ਦੇ ਮਨ ਦੇ ਵਿੱਚ ਦਇਆ ਆ ਗਈ। ਭਾਈ ਮੇਹੇ ਦੇ ਮਨ ਵਿੱਚ ਦੇਖੋ, ਸਿੱਖ ਦਾ ਜੀਵਨ ਦੇਖੋ ਕੈਸਾ ਹੈ, ਉਹ ਕਿਸੇ ਵੀ ਜੀਵ ਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ। ਭਾਈ ਮੇਹੇ ਦੇ ਮਨ ਦੇ ਵਿੱਚ ਦਇਆ ਆਈ, ਉਹਨੇ ਉਹਨਾਂ ਕਿਰਮਾਂ ਨੂੰ ਚੁੱਕ ਕੇ ਫਿਰ ਆਪਣੇ ਸਿਰ ਦੇ ਵਿੱਚ ਰੱਖ ਲਿਆ। ਉਹ ਕਿਰਮ ਚੁੱਕ ਕੇ ਫਿਰ ਆਪਣੇ ਸਿਰ ਦੇ ਵਿੱਚ ਰੱਖ ਲਏ ਤੇ ਸਾਹਮਣੇ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਮਾਤਾ ਜੀ, ਇਹ ਸਾਰਾ ਕੌਤਕ ਵੇਖ ਰਹੇ ਨੇ। ਉਹਨਾਂ ਨੇ ਆਪਣੇ ਦੀਦਿਆਂ ਦੇ ਨਾਲ ਇਹ ਸਾਰਾ ਕੌਤਕ ਵੇਖਿਆ ਤੇ ਭਾਈ ਮੇਹੇ ਦੇ ਕੋਲ ਆ ਗਏ। ਆ ਕੇ ਕਹਿਣ ਲੱਗੇ, ਭਾਈ ਸਿੱਖਾ, ਤੂੰ ਇਹ ਕੀ ਕੀਤਾ? ਇਹ ਕਿਰਮ ਤੇਰੇ ਸਿਰ ਦੇ ਵਿੱਚ ਪਏ ਨੇ ਜਿਹੜੇ ਤੇਰੇ ਸਰੀਰ ਦਾ ਮਾਸ ਖਾ ਰਹੇ ਨੇ, ਤੇ ਤੂੰ ਇਹਨਾਂ ਨੂੰ ਚੁੱਕ ਕੇ ਫਿਰ ਸਿਰ ਦੇ ਵਿੱਚ ਰੱਖ ਲਿਆ। ਕਹਿਣ ਲੱਗਾ, ਮਾਤਾ ਜੀ, ਇਹਨਾਂ ਦਾ ਮੇਰੇ ਮਾਸ ਖਾਣ ਤੋਂ ਇਲਾਵਾ ਹੋਰ ਕੋਈ ਗੁਜ਼ਾਰੇ ਦਾ ਥਾਂ ਨਹੀਂ ਹੈ। ਮੈਂ ਇਹਨਾਂ ਨੂੰ ਬਾਹਰ ਕੱਢ ਦਿੱਤਾ, ਬਾਹਰ ਸੁੱਟ ਦਿੱਤਾ ਤੇ ਇਹ ਮਰ ਜਾਣਗੇ, ਮੇਰੇ ਕੋਲੋਂ ਇਹ ਬਰਦਾਸ਼ਤ ਨਹੀਂ ਹੋਣਾ। ਇਹ ਸਾਰੀ ਵਾਰਤਾ ਨਾ ਜਦੋਂ ਮਾਤਾ ਨਾਨਕੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਦੱਸੀ, ਕਹਿਣ ਲੱਗੀ, ਐ ਲਾਲ, ਮਾਤਾ ਨਾਨਕੀ ਜੀ ਕਹਿਣ ਲੱਗੇ, ਐ ਲਾਲ, ਤੁਹਾਡਾ ਆਹ ਸਿੱਖ ਜਿਹੜਾ ਬੜੀ ਭਾਵਨਾ ਦੇ ਨਾਲ ਸੇਵਾ ਕਰਦਾ, ਜਿਸ ਨੂੰ ਭਾਈ ਮੇਹੇ ਦਾ ਨਾਮ ਤੁਸੀਂ ਦਿੱਤਾ, ਕਿਉਂਕਿ ਜਦੋਂ ਭਾਈ ਮੇਹਾ ਜਲ ਛਿੜਕਦਾ ਸੀ ਨਾ, ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਸੀ ਜਿਵੇਂ ਹੁਣੇ-ਹੁਣੇ ਬਾਰਿਸ਼ ਹੋਈ ਹੋਵੇ। ਤੇ ਸਤਿਗੁਰੂ ਪਾਤਸ਼ਾਹ ਜੀ ਇਸ ਨੂੰ ਆਖਦੇ ਸਨ ਕਿ ਭਾਈ ਤੇਰਾ ਨਾਮ ਸੋਹਣਾ ਨਹੀਂ, ਤੇਰਾ ਨਾਮ ਤੇ ਮੇਹਾ ਹੈ। ਔਰ ਮੀਹਾਂ ਵੀ ਕਈ ਥਾਵਾਂ ਦੇ ਉੱਪਰ ਜ਼ਿਕਰ ਆਇਆ। ਸੋ ਵਿਚਾਰ ਮਾਤਾ ਨਾਨਕੀ ਜੀ ਕਹਿਣ ਲੱਗੇ ਕਿ ਐ ਲਾਲ, ਤੁਸੀਂ ਇਸ ਦੀ ਹਾਲਤ ਵੇਖੋ, ਤੁਸੀਂ ਇਸ ਦੀ ਹਾਲਤ ਵੇਖੋ ਤੇ ਇਹਦੇ ਸਿਰ ਦੇ ਵਿੱਚ ਕਿਰਮ ਪੈ ਚੁੱਕੇ ਨੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਕੋਮਲ ਹੋਠਾਂ ਤੋਂ ਜਰਾ ਕੁ ਮੁਸਕਰਾਏ ਨੇ ਤੇ ਇੱਕ ਤਿਰਛੀ ਨਜ਼ਰ ਦੇ ਨਾਲ ਭਾਈ ਮੇਹੇ ਦੇ ਵੱਲ ਤੱਕਿਆ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਿੱਖਾ, ਤੇਰੀ ਸੇਵਾ ਪ੍ਰਵਾਨ ਹੋ ਗਈ ਹੈ, ਤੇਰੀ ਸੇਵਾ ਪ੍ਰਵਾਨ ਹੋ ਗਈ ਹੈ। ਜਦੋਂ ਇਹ ਗੱਲ ਆਖੀ ਨਾ, ਭਾਈ ਮੇਹਾ ਖੁਸ਼ੀ ਦੇ ਨਾਲ ਗਦਗਦ ਹੋ ਉੱਠਿਆ। ਸਤਿਗੁਰੂ ਦੇ ਚਰਨਾਂ ਦੇ ਉੱਪਰ ਆਪਣਾ ਸ਼ੀਸ਼ ਰੱਖ ਦਿੱਤਾ। ਨੇਤਰਾਂ ਦੇ ਵਿੱਚੋਂ ਵੈਰਾਗ ਦਾ ਜਲ ਵਹਿ ਤੁਰਿਆ, ਮਾਨੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਸੀ ਜਿਹੜੇ ਆਪਣੇ ਨੇਤਰਾਂ ਦੇ ਵਿੱਚੋਂ ਵਹਿੰਦੇ ਜਲ ਦੇ ਨਾਲ ਹੀ ਧੋ ਦਿੱਤੇ। ਪਾਤਸ਼ਾਹ, ਤੁਸੀਂ ਬੜੀ ਵੱਡੀ ਬਖਸ਼ਿਸ਼ ਕੀਤੀ ਹੈ, ਜਿਹੜਾ ਗਰੀਬ ਤੁਹਾਡੀ ਨਿਗਾਹ ਦੇ ਵਿੱਚ ਆ ਗਿਆ। ਸਤਿਗੁਰੂ ਪਾਤਸ਼ਾਹ ਜੀ ਨੇ ਘੁੱਟ ਕੇ ਗਲਵੱਕੜੀ ਵਿੱਚ ਲਿਆ। ਉਹਨੂੰ ਇਲਾਜ ਉਪਚਾਰ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ ਕਿ ਭਾਈ, ਕਹਿਣ ਲੱਗੇ, ਜਦੋਂ ਕਿਹਾ ਕਿ ਇਹਦਾ ਇਲਾਜ ਕਰਵਾ, ਜਾਂ ਕਿਸੇ ਵੈਦ ਨੂੰ ਮੰਗਾਇਆ ਤੇ ਉਸਨੇ ਆਖਿਆ ਕਿ ਮੈਂ ਇਹਨਾਂ ਨੂੰ ਮਾਰਨਾ ਨਹੀਂ ਚਾਹੁੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮੇਹਿਆ, ਤੂੰ ਪਰਵਾਹ ਨਾ ਕਰ, ਇਹ ਜਿਹੜੇ ਕਿਰਮ ਨੇ ਨਾ, ਇਹੀ ਤੇਰੇ ਸੇਵਕ ਬਣਨਗੇ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਦੇਖੋ ਸਤਿਗੁਰੂ ਕਿੱਡੀ ਦਇਆ ਦੀ ਕਰ ਵਿੱਚ ਆਇਆ, ਇਹ ਤੇਰੇ ਸੇਵਕ ਬਣਨਗੇ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਨੂੰ ਮੰਨ ਕੇ ਉਹ ਇਲਾਜ ਕਰਵਾਇਆ ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਬੜਾ ਸੁੰਦਰ ਬਲਦ ਸੀ ਜਿਹੜਾ, ਉਹ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਨੂੰ ਬਖਸ਼ਿਸ਼ ਦੇ ਰੂਪ ਦੇ ਵਿੱਚ ਦਿੱਤਾ। ਇੱਕ ਨਗਾਰਾ ਦਿੱਤਾ ਜਿਸ ਨੂੰ ਤੌਂਸਾ ਆਖਦੇ ਆ, ਤੌਂਸਾ ਦਿੱਤਾ ਔਰ ਨਾਲ ਝੰਡਾ ਨਿਸ਼ਾਨ ਬਖਸ਼ਿਸ਼ ਕੀਤਾ। ਤੇ ਭਾਈ ਮੇਹਿਆ, ਤੂੰ ਜਾ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਤੇ ਭਾਈ ਮੇਹਾ ਸਤਿਗੁਰੂ ਪਾਤਸ਼ਾਹ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਕੇ, ਗੁਰੂ ਨਾਨਕ ਦੇ ਘਰ ਤੋਂ ਬਖਸ਼ਿਸ਼ਾਂ ਲੈ ਕੇ ਸਿੱਖੀ ਦੇ ਪ੍ਰਚਾਰ ਦੇ ਵਿੱਚ ਜੁਟ ਗਿਆ। ਸੋ ਇਸ ਤੋਂ ਜਿਹੜਾ ਅਗਲਾ ਪ੍ਰਸੰਗ ਹੈ, ਉਹ ਆਪਾਂ ਕੱਲ੍ਹ ਨੂੰ ਕਰਨ ਦਾ ਯਤਨ, ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ।